ਨਿਊਜ਼ੀਲੈਂਡ ਵਿੱਚ ਇੱਕ ਵੱਡੇ ਧੋਖਾਧੜੀ ਮਾਮਲੇ ਦਾ ਪਰਦਾਫਾਸ਼ ਹੋਇਆ ਹੈ। Tech Vault Enterprises ਨਾਮ ਦੀ ਮਾਰਕੀਟਿੰਗ ਕੰਪਨੀ, ਜਿਸ ਨੂੰ ਹੁਣ ਲਿਕੁਇਡੇਸ਼ਨ ਦੇ ਵਿੱਚ ਰੱਖਿਆ ਗਿਆ ਹੈ, ਉੱਤੇ ਪੌਂਜੀ ਸਕੀਮ ਚਲਾਉਣ ਦੇ ਗੰਭੀਰ ਦੋਸ਼ ਲੱਗੇ ਹਨ। ਲਿਕੁਇਡੇਟਰ ਪ੍ਰਿਤੇਸ਼ ਪਟੇਲ ਨੇ ਖੁਲਾਸਾ ਕੀਤਾ ਹੈ ਕਿ ਕੰਪਨੀ ਨੇ ਕਾਲ ਸੈਂਟਰ ਰਾਹੀਂ ਦੇਸ਼ ਭਰ ਵਿੱਚ ਲੋਕਾਂ ਨੂੰ ਠੱਗਿਆ ਹੈ। ਪੀੜਤਾਂ ਵਿੱਚ 87 ਸਾਲ ਦੀ ਡਿਮੈਂਸ਼ੀਆ ਪੀੜਤ ਮਹਿਲਾ ਵੀ ਸ਼ਾਮਲ ਹੈ, ਜਿਸ ਨੂੰ ਆਈਪੈਡ ਜਾਂ ਨੋਟਪੈਡ ਵੇਚਿਆ ਗਿਆ ਸੀ। ਪਟੇਲ ਦੇ ਮੁਤਾਬਿਕ ਕੰਪਨੀ ਗਾਹਕਾਂ ਤੋਂ ਸਿੱਧੀ ਡੈਬਿਟ ਰਾਹੀਂ ਪੈਸੇ ਇਕੱਠੇ ਕਰਦੀ ਸੀ ਤੇ ਇਹ ਰਕਮ ਪਹਿਲਾਂ ਦੇ ਗਾਹਕਾਂ ਦੇ ਆਰਡਰ ਪੂਰੇ ਕਰਨ ਲਈ ਵਰਤੇ ਜਾਂਦੇ ਸਨ। ਇਹ ਪੈਸਾ ਇਕੱਠਾ ਕਰਨ ਲਈ ਫਲੋ ਟੂ ਕੈਸ਼ ਨਾਮਕ ਦਰਮਿਆਨੀ ਕੰਪਨੀ ਦੀ ਵਰਤੋਂ ਕੀਤੀ ਗਈ ਸੀ। ਕੰਪਨੀ ਕੋਲ ਆਮ ਤੌਰ ਤੇ ਸਟਾਕ ਨਹੀਂ ਹੁੰਦਾ ਸੀ। ਨਵੇਂ ਗਾਹਕਾਂ ਤੋਂ ਪੈਸਾ ਲੈ ਕੇ ਪੁਰਾਣਿਆਂ ਦੇ ਆਰਡਰ ਪੂਰੇ ਕੀਤੇ ਜਾਂਦੇ ਸਨ। ਲਿਕੁਇਡੇਟਰ ਨੇ ਇਸ ਨੂੰ ਵਾਈਟ ਕਾਲਰ ਚੋਰੀ ਕਿਹਾ ਹੈ। ਕੁੱਲ 51 ਗਾਹਕਾਂ ਨੂੰ ਲਗਭਗ $38,865 ਦਾ ਨੁਕਸਾਨ ਹੋਇਆ ਹੈ। ਕੰਪਨੀ ਉੱਤੇ ਟੈਕਸ ਵਿਭਾਗ ਦਾ ਵੀ ਕਾਫੀ ਬਕਾਇਆ ਹੈ, ਜਿਸ ਕਰਕੇ ਗਾਹਕ ਹੁਣ ਅਸੁਰੱਖਿਅਤ ਕਰਜ਼ਦਾਰ ਬਣ ਗਏ ਹਨ। ਹੈਮਿਲਟਨ ਦੇ ਰਹਿਣ ਵਾਲੇ ਰਾਹਿਲ ਮੁਨੀਰ ਥਰਾਨੀ ਕੰਪਨੀ ਦੇ ਇਕੱਲੇ ਸ਼ੇਅਰ ਹੋਲਡਰ ਅਤੇ ਡਾਇਰੈਕਟਰ ਦਰਜ ਹਨ। ਉਹਨਾਂ ਨੇ ਕਿਹਾ ਹੈ ਕਿ ਉਹ ਇਸ ਸਮੇਂ ਸਿਹਤ ਸੰਬੰਧੀ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਹਨ ਅਤੇ ਲਿਕੁਇਡੇਸ਼ਨ ਵਿੱਚ ਪੂਰਾ ਸਹਿਯੋਗ ਦੇ ਰਹੇ ਹਨ। ਇਸ ਮਾਮਲੇ ਦੀ ਜਾਂਚ ਕਮਰਸ ਕਮਿਸ਼ਨ ਵੱਲੋਂ ਕੀਤੀ ਗਈ ਹੈ। ਕੰਪਨੀ ਨੇ ਅਸੁਚੱਜੇ ਵਪਾਰਕ ਵਿਹਾਰ ਦੇ ਦੋਸ਼ ਕਬੂਲ ਕੀਤੇ ਹਨ ਅਤੇ ਹੈਮਿਲਟਨ ਜ਼ਿਲ੍ਹਾ ਅਦਾਲਤ ਵੱਲੋਂ $60,000 ਜੁਰਮਾਨਾ ਅਤੇ $7500 ਮਨੋਵਿਗਿਆਨਿਕ ਹਾਨੀ ਦੀ ਭਰਪਾਈ ਦੇ ਹੁਕਮ ਜਾਰੀ ਕੀਤੇ ਹਨ। ਲਿਕੁਇਡੇਟਰ ਨੇ ਸਾਰੇ ਕਰਜ਼ਦਾਰਾਂ ਨੂੰ ਕਿਹਾ ਹੈ ਕਿ ਉਹ ਤੁਰੰਤ ਫਲੋ ਟੂ ਕੈਸ਼ ਨੂੰ ਭੁਗਤਾਨ ਰੋਕਣ। ਮਾਮਲਾ ਹੁਣ ਵੀ ਜਾਂਚ ਅਧੀਨ ਹੈ ਤੇ ਪ੍ਰਭਾਵਿਤ ਗਾਹਕਾਂ ਨੂੰ ਇਨਸਾਫ ਦਿਵਾਉਣ ਲਈ ਕਦਮ ਚੁੱਕੇ ਜਾ ਰਹੇ ਹਨ। ਨਿਊਜ਼ੀਲੈਂਡ ਵਿੱਚ ਇੱਕ ਵੱਡੇ ਧੋਖਾਧੜੀ ਮਾਮਲੇ ਦਾ ਪਰਦਾਫਾਸ਼ ਹੋਇਆ ਹੈ। Tech Vault Enterprises ਨਾਮ ਦੀ ਮਾਰਕੀਟਿੰਗ ਕੰਪਨੀ, ਜਿਸ ਨੂੰ ਹੁਣ ਲਿਕੁਇਡੇਸ਼ਨ ਦੇ ਵਿੱਚ ਰੱਖਿਆ ਗਿਆ ਹੈ, ਉੱਤੇ ਪੌਂਜੀ ਸਕੀਮ ਚਲਾਉਣ ਦੇ ਗੰਭੀਰ ਦੋਸ਼ ਲੱਗੇ ਹਨ। ਲਿਕੁਇਡੇਟਰ ਪ੍ਰਿਤੇਸ਼ ਪਟੇਲ ਨੇ ਖੁਲਾਸਾ ਕੀਤਾ ਹੈ ਕਿ ਕੰਪਨੀ ਨੇ ਕਾਲ ਸੈਂਟਰ ਰਾਹੀਂ ਦੇਸ਼ ਭਰ ਵਿੱਚ ਲੋਕਾਂ ਨੂੰ ਠੱਗਿਆ ਹੈ। ਪੀੜਤਾਂ ਵਿੱਚ 87 ਸਾਲ ਦੀ ਡਿਮੈਂਸ਼ੀਆ ਪੀੜਤ ਮਹਿਲਾ ਵੀ ਸ਼ਾਮਲ ਹੈ, ਜਿਸ ਨੂੰ ਆਈਪੈਡ ਜਾਂ ਨੋਟਪੈਡ ਵੇਚਿਆ ਗਿਆ ਸੀ। ਪਟੇਲ ਦੇ ਮੁਤਾਬਿਕ ਕੰਪਨੀ ਗਾਹਕਾਂ ਤੋਂ ਸਿੱਧੀ ਡੈਬਿਟ ਰਾਹੀਂ ਪੈਸੇ ਇਕੱਠੇ ਕਰਦੀ ਸੀ ਤੇ ਇਹ ਰਕਮ ਪਹਿਲਾਂ ਦੇ ਗਾਹਕਾਂ ਦੇ ਆਰਡਰ ਪੂਰੇ ਕਰਨ ਲਈ ਵਰਤੇ ਜਾਂਦੇ ਸਨ। ਇਹ ਪੈਸਾ ਇਕੱਠਾ ਕਰਨ ਲਈ ਫਲੋ ਟੂ ਕੈਸ਼ ਨਾਮਕ ਦਰਮਿਆਨੀ ਕੰਪਨੀ ਦੀ ਵਰਤੋਂ ਕੀਤੀ ਗਈ ਸੀ। ਕੰਪਨੀ ਕੋਲ ਆਮ ਤੌਰ ਤੇ ਸਟਾਕ ਨਹੀਂ ਹੁੰਦਾ ਸੀ। ਨਵੇਂ ਗਾਹਕਾਂ ਤੋਂ ਪੈਸਾ ਲੈ ਕੇ ਪੁਰਾਣਿਆਂ ਦੇ ਆਰਡਰ ਪੂਰੇ ਕੀਤੇ ਜਾਂਦੇ ਸਨ। ਲਿਕੁਇਡੇਟਰ ਨੇ ਇਸ ਨੂੰ ਵਾਈਟ ਕਾਲਰ ਚੋਰੀ ਕਿਹਾ ਹੈ। ਕੁੱਲ 51 ਗਾਹਕਾਂ ਨੂੰ ਲਗਭਗ $38,865 ਦਾ ਨੁਕਸਾਨ ਹੋਇਆ ਹੈ। ਕੰਪਨੀ ਉੱਤੇ ਟੈਕਸ ਵਿਭਾਗ ਦਾ ਵੀ ਕਾਫੀ ਬਕਾਇਆ ਹੈ, ਜਿਸ ਕਰਕੇ ਗਾਹਕ ਹੁਣ ਅਸੁਰੱਖਿਅਤ ਕਰਜ਼ਦਾਰ ਬਣ ਗਏ ਹਨ। ਹੈਮਿਲਟਨ ਦੇ ਰਹਿਣ ਵਾਲੇ ਰਾਹਿਲ ਮੁਨੀਰ ਥਰਾਨੀ ਕੰਪਨੀ ਦੇ ਇਕੱਲੇ ਸ਼ੇਅਰ ਹੋਲਡਰ ਅਤੇ ਡਾਇਰੈਕਟਰ ਦਰਜ ਹਨ। ਉਹਨਾਂ ਨੇ ਕਿਹਾ ਹੈ ਕਿ ਉਹ ਇਸ ਸਮੇਂ ਸਿਹਤ ਸੰਬੰਧੀ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਹਨ ਅਤੇ ਲਿਕੁਇਡੇਸ਼ਨ ਵਿੱਚ ਪੂਰਾ ਸਹਿਯੋਗ ਦੇ ਰਹੇ ਹਨ। ਇਸ ਮਾਮਲੇ ਦੀ ਜਾਂਚ ਕਮਰਸ ਕਮਿਸ਼ਨ ਵੱਲੋਂ ਕੀਤੀ ਗਈ ਹੈ। ਕੰਪਨੀ ਨੇ ਅਸੁਚੱਜੇ ਵਪਾਰਕ ਵਿਹਾਰ ਦੇ ਦੋਸ਼ ਕਬੂਲ ਕੀਤੇ ਹਨ ਅਤੇ ਹੈਮਿਲਟਨ ਜ਼ਿਲ੍ਹਾ ਅਦਾਲਤ ਵੱਲੋਂ $60,000 ਜੁਰਮਾਨਾ ਅਤੇ $7500 ਮਨੋਵਿਗਿਆਨਿਕ ਹਾਨੀ ਦੀ ਭਰਪਾਈ ਦੇ ਹੁਕਮ ਜਾਰੀ ਕੀਤੇ ਹਨ। ਲਿਕੁਇਡੇਟਰ ਨੇ ਸਾਰੇ ਕਰਜ਼ਦਾਰਾਂ ਨੂੰ ਕਿਹਾ ਹੈ ਕਿ ਉਹ ਤੁਰੰਤ ਫਲੋ ਟੂ ਕੈਸ਼ ਨੂੰ ਭੁਗਤਾਨ ਰੋਕਣ। ਮਾਮਲਾ ਹੁਣ ਵੀ ਜਾਂਚ ਅਧੀਨ ਹੈ ਤੇ ਪ੍ਰਭਾਵਿਤ ਗਾਹਕਾਂ ਨੂੰ ਇਨਸਾਫ ਦਿਵਾਉਣ ਲਈ ਕਦਮ ਚੁੱਕੇ ਜਾ ਰਹੇ ਹਨ। ਨਿਊਜ਼ੀਲੈਂਡ ਵਿੱਚ ਇੱਕ ਵੱਡੇ ਧੋਖਾਧੜੀ ਮਾਮਲੇ ਦਾ ਪਰਦਾਫਾਸ਼ ਹੋਇਆ ਹੈ। Tech Vault Enterprises ਨਾਮ ਦੀ ਮਾਰਕੀਟਿੰਗ ਕੰਪਨੀ, ਜਿਸ ਨੂੰ ਹੁਣ ਲਿਕੁਇਡੇਸ਼ਨ ਦੇ ਵਿੱਚ ਰੱਖਿਆ ਗਿਆ ਹੈ, ਉੱਤੇ ਪੌਂਜੀ ਸਕੀਮ ਚਲਾਉਣ ਦੇ ਗੰਭੀਰ ਦੋਸ਼ ਲੱਗੇ ਹਨ। ਲਿਕੁਇਡੇਟਰ ਪ੍ਰਿਤੇਸ਼ ਪਟੇਲ ਨੇ ਖੁਲਾਸਾ ਕੀਤਾ ਹੈ ਕਿ ਕੰਪਨੀ ਨੇ ਕਾਲ ਸੈਂਟਰ ਰਾਹੀਂ ਦੇਸ਼ ਭਰ ਵਿੱਚ ਲੋਕਾਂ ਨੂੰ ਠੱਗਿਆ ਹੈ। ਪੀੜਤਾਂ ਵਿੱਚ 87 ਸਾਲ ਦੀ ਡਿਮੈਂਸ਼ੀਆ ਪੀੜਤ ਮਹਿਲਾ ਵੀ ਸ਼ਾਮਲ ਹੈ, ਜਿਸ ਨੂੰ ਆਈਪੈਡ ਜਾਂ ਨੋਟਪੈਡ ਵੇਚਿਆ ਗਿਆ ਸੀ। ਪਟੇਲ ਦੇ ਮੁਤਾਬਿਕ ਕੰਪਨੀ ਗਾਹਕਾਂ ਤੋਂ ਸਿੱਧੀ ਡੈਬਿਟ ਰਾਹੀਂ ਪੈਸੇ ਇਕੱਠੇ ਕਰਦੀ ਸੀ ਤੇ ਇਹ ਰਕਮ ਪਹਿਲਾਂ ਦੇ ਗਾਹਕਾਂ ਦੇ ਆਰਡਰ ਪੂਰੇ ਕਰਨ ਲਈ ਵਰਤੇ ਜਾਂਦੇ ਸਨ। ਇਹ ਪੈਸਾ ਇਕੱਠਾ ਕਰਨ ਲਈ ਫਲੋ ਟੂ ਕੈਸ਼ ਨਾਮਕ ਦਰਮਿਆਨੀ ਕੰਪਨੀ ਦੀ ਵਰਤੋਂ ਕੀਤੀ ਗਈ ਸੀ। ਕੰਪਨੀ ਕੋਲ ਆਮ ਤੌਰ ਤੇ ਸਟਾਕ ਨਹੀਂ ਹੁੰਦਾ ਸੀ। ਨਵੇਂ ਗਾਹਕਾਂ ਤੋਂ ਪੈਸਾ ਲੈ ਕੇ ਪੁਰਾਣਿਆਂ ਦੇ ਆਰਡਰ ਪੂਰੇ ਕੀਤੇ ਜਾਂਦੇ ਸਨ। ਲਿਕੁਇਡੇਟਰ ਨੇ ਇਸ ਨੂੰ ਵਾਈਟ ਕਾਲਰ ਚੋਰੀ ਕਿਹਾ ਹੈ। ਕੁੱਲ 51 ਗਾਹਕਾਂ ਨੂੰ ਲਗਭਗ $38,865 ਦਾ ਨੁਕਸਾਨ ਹੋਇਆ ਹੈ। ਕੰਪਨੀ ਉੱਤੇ ਟੈਕਸ ਵਿਭਾਗ ਦਾ ਵੀ ਕਾਫੀ ਬਕਾਇਆ ਹੈ, ਜਿਸ ਕਰਕੇ ਗਾਹਕ ਹੁਣ ਅਸੁਰੱਖਿਅਤ ਕਰਜ਼ਦਾਰ ਬਣ ਗਏ ਹਨ। ਹੈਮਿਲਟਨ ਦੇ ਰਹਿਣ ਵਾਲੇ ਰਾਹਿਲ ਮੁਨੀਰ ਥਰਾਨੀ ਕੰਪਨੀ ਦੇ ਇਕੱਲੇ ਸ਼ੇਅਰ ਹੋਲਡਰ ਅਤੇ ਡਾਇਰੈਕਟਰ ਦਰਜ ਹਨ। ਉਹਨਾਂ ਨੇ ਕਿਹਾ ਹੈ ਕਿ ਉਹ ਇਸ ਸਮੇਂ ਸਿਹਤ ਸੰਬੰਧੀ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਹਨ ਅਤੇ ਲਿਕੁਇਡੇਸ਼ਨ ਵਿੱਚ ਪੂਰਾ ਸਹਿਯੋਗ ਦੇ ਰਹੇ ਹਨ। ਇਸ ਮਾਮਲੇ ਦੀ ਜਾਂਚ ਕਮਰਸ ਕਮਿਸ਼ਨ ਵੱਲੋਂ ਕੀਤੀ ਗਈ ਹੈ। ਕੰਪਨੀ ਨੇ ਅਸੁਚੱਜੇ ਵਪਾਰਕ ਵਿਹਾਰ ਦੇ ਦੋਸ਼ ਕਬੂਲ ਕੀਤੇ ਹਨ ਅਤੇ ਹੈਮਿਲਟਨ ਜ਼ਿਲ੍ਹਾ ਅਦਾਲਤ ਵੱਲੋਂ $60,000 ਜੁਰਮਾਨਾ ਅਤੇ $7500 ਮਨੋਵਿਗਿਆਨਿਕ ਹਾਨੀ ਦੀ ਭਰਪਾਈ ਦੇ ਹੁਕਮ ਜਾਰੀ ਕੀਤੇ ਹਨ। ਲਿਕੁਇਡੇਟਰ ਨੇ ਸਾਰੇ ਕਰਜ਼ਦਾਰਾਂ ਨੂੰ ਕਿਹਾ ਹੈ ਕਿ ਉਹ ਤੁਰੰਤ ਫਲੋ ਟੂ ਕੈਸ਼ ਨੂੰ ਭੁਗਤਾਨ ਰੋਕਣ। ਮਾਮਲਾ ਹੁਣ ਵੀ ਜਾਂਚ ਅਧੀਨ ਹੈ ਤੇ ਪ੍ਰਭਾਵਿਤ ਗਾਹਕਾਂ ਨੂੰ ਇਨਸਾਫ ਦਿਵਾਉਣ ਲਈ ਕਦਮ ਚੁੱਕੇ ਜਾ ਰਹੇ ਹਨ। ਨਿਊਜ਼ੀਲੈਂਡ ਵਿੱਚ ਇੱਕ ਵੱਡੇ ਧੋਖਾਧੜੀ ਮਾਮਲੇ ਦਾ ਪਰਦਾਫਾਸ਼ ਹੋਇਆ ਹੈ। Tech Vault Enterprises ਨਾਮ ਦੀ ਮਾਰਕੀਟਿੰਗ ਕੰਪਨੀ, ਜਿਸ ਨੂੰ ਹੁਣ ਲਿਕੁਇਡੇਸ਼ਨ ਦੇ ਵਿੱਚ ਰੱਖਿਆ ਗਿਆ ਹੈ, ਉੱਤੇ ਪੌਂਜੀ ਸਕੀਮ ਚਲਾਉਣ ਦੇ ਗੰਭੀਰ ਦੋਸ਼ ਲੱਗੇ ਹਨ। ਲਿਕੁਇਡੇਟਰ ਪ੍ਰਿਤੇਸ਼ ਪਟੇਲ ਨੇ ਖੁਲਾਸਾ ਕੀਤਾ ਹੈ ਕਿ ਕੰਪਨੀ ਨੇ ਕਾਲ ਸੈਂਟਰ ਰਾਹੀਂ ਦੇਸ਼ ਭਰ ਵਿੱਚ ਲੋਕਾਂ ਨੂੰ ਠੱਗਿਆ ਹੈ। ਪੀੜਤਾਂ ਵਿੱਚ 87 ਸਾਲ ਦੀ ਡਿਮੈਂਸ਼ੀਆ ਪੀੜਤ ਮਹਿਲਾ ਵੀ ਸ਼ਾਮਲ ਹੈ, ਜਿਸ ਨੂੰ ਆਈਪੈਡ ਜਾਂ ਨੋਟਪੈਡ ਵੇਚਿਆ ਗਿਆ ਸੀ। ਪਟੇਲ ਦੇ ਮੁਤਾਬਿਕ ਕੰਪਨੀ ਗਾਹਕਾਂ ਤੋਂ ਸਿੱਧੀ ਡੈਬਿਟ ਰਾਹੀਂ ਪੈਸੇ ਇਕੱਠੇ ਕਰਦੀ ਸੀ ਤੇ ਇਹ ਰਕਮ ਪਹਿਲਾਂ ਦੇ ਗਾਹਕਾਂ ਦੇ ਆਰਡਰ ਪੂਰੇ ਕਰਨ ਲਈ ਵਰਤੇ ਜਾਂਦੇ ਸਨ।
ਇਹ ਪੈਸਾ ਇਕੱਠਾ ਕਰਨ ਲਈ ਫਲੋ ਟੂ ਕੈਸ਼ ਨਾਮਕ ਦਰਮਿਆਨੀ ਕੰਪਨੀ ਦੀ ਵਰਤੋਂ ਕੀਤੀ ਗਈ ਸੀ। ਕੰਪਨੀ ਕੋਲ ਆਮ ਤੌਰ ਤੇ ਸਟਾਕ ਨਹੀਂ ਹੁੰਦਾ ਸੀ। ਨਵੇਂ ਗਾਹਕਾਂ ਤੋਂ ਪੈਸਾ ਲੈ ਕੇ ਪੁਰਾਣਿਆਂ ਦੇ ਆਰਡਰ ਪੂਰੇ ਕੀਤੇ ਜਾਂਦੇ ਸਨ। ਲਿਕੁਇਡੇਟਰ ਨੇ ਇਸ ਨੂੰ ਵਾਈਟ ਕਾਲਰ ਚੋਰੀ ਕਿਹਾ ਹੈ। ਕੁੱਲ 51 ਗਾਹਕਾਂ ਨੂੰ ਲਗਭਗ $38,865 ਦਾ ਨੁਕਸਾਨ ਹੋਇਆ ਹੈ। ਕੰਪਨੀ ਉੱਤੇ ਟੈਕਸ ਵਿਭਾਗ ਦਾ ਵੀ ਕਾਫੀ ਬਕਾਇਆ ਹੈ, ਜਿਸ ਕਰਕੇ ਗਾਹਕ ਹੁਣ ਅਸੁਰੱਖਿਅਤ ਕਰਜ਼ਦਾਰ ਬਣ ਗਏ ਹਨ। ਹੈਮਿਲਟਨ ਦੇ ਰਹਿਣ ਵਾਲੇ ਰਾਹਿਲ ਮੁਨੀਰ ਥਰਾਨੀ ਕੰਪਨੀ ਦੇ ਇਕੱਲੇ ਸ਼ੇਅਰ ਹੋਲਡਰ ਅਤੇ ਡਾਇਰੈਕਟਰ ਦਰਜ ਹਨ। ਉਹਨਾਂ ਨੇ ਕਿਹਾ ਹੈ ਕਿ ਉਹ ਇਸ ਸਮੇਂ ਸਿਹਤ ਸੰਬੰਧੀ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਹਨ ਅਤੇ ਲਿਕੁਇਡੇਸ਼ਨ ਵਿੱਚ ਪੂਰਾ ਸਹਿਯੋਗ ਦੇ ਰਹੇ ਹਨ। ਇਸ ਮਾਮਲੇ ਦੀ ਜਾਂਚ ਕਮਰਸ ਕਮਿਸ਼ਨ ਵੱਲੋਂ ਕੀਤੀ ਗਈ ਹੈ। ਕੰਪਨੀ ਨੇ ਅਸੁਚੱਜੇ ਵਪਾਰਕ ਵਿਹਾਰ ਦੇ ਦੋਸ਼ ਕਬੂਲ ਕੀਤੇ ਹਨ ਅਤੇ ਹੈਮਿਲਟਨ ਜ਼ਿਲ੍ਹਾ ਅਦਾਲਤ ਵੱਲੋਂ $60,000 ਜੁਰਮਾਨਾ ਅਤੇ $7500 ਮਨੋਵਿਗਿਆਨਿਕ ਹਾਨੀ ਦੀ ਭਰਪਾਈ ਦੇ ਹੁਕਮ ਜਾਰੀ ਕੀਤੇ ਹਨ। ਲਿਕੁਇਡੇਟਰ ਨੇ ਸਾਰੇ ਕਰਜ਼ਦਾਰਾਂ ਨੂੰ ਕਿਹਾ ਹੈ ਕਿ ਉਹ ਤੁਰੰਤ ਫਲੋ ਟੂ ਕੈਸ਼ ਨੂੰ ਭੁਗਤਾਨ ਰੋਕਣ। ਮਾਮਲਾ ਹੁਣ ਵੀ ਜਾਂਚ ਅਧੀਨ ਹੈ ਤੇ ਪ੍ਰਭਾਵਿਤ ਗਾਹਕਾਂ ਨੂੰ ਇਨਸਾਫ ਦਿਵਾਉਣ ਲਈ ਕਦਮ ਚੁੱਕੇ ਜਾ ਰਹੇ ਹਨ। ਨਿਊਜ਼ੀਲੈਂਡ ਵਿੱਚ ਇੱਕ ਵੱਡੇ ਧੋਖਾਧੜੀ ਮਾਮਲੇ ਦਾ ਪਰਦਾਫਾਸ਼ ਹੋਇਆ ਹੈ। Tech Vault Enterprises ਨਾਮ ਦੀ ਮਾਰਕੀਟਿੰਗ ਕੰਪਨੀ, ਜਿਸ ਨੂੰ ਹੁਣ ਲਿਕੁਇਡੇਸ਼ਨ ਦੇ ਵਿੱਚ ਰੱਖਿਆ ਗਿਆ ਹੈ, ਉੱਤੇ ਪੌਂਜੀ ਸਕੀਮ ਚਲਾਉਣ ਦੇ ਗੰਭੀਰ ਦੋਸ਼ ਲੱਗੇ ਹਨ। ਲਿਕੁਇਡੇਟਰ ਪ੍ਰਿਤੇਸ਼ ਪਟੇਲ ਨੇ ਖੁਲਾਸਾ ਕੀਤਾ ਹੈ ਕਿ ਕੰਪਨੀ ਨੇ ਕਾਲ ਸੈਂਟਰ ਰਾਹੀਂ ਦੇਸ਼ ਭਰ ਵਿੱਚ ਲੋਕਾਂ ਨੂੰ ਠੱਗਿਆ ਹੈ। ਪੀੜਤਾਂ ਵਿੱਚ 87 ਸਾਲ ਦੀ ਡਿਮੈਂਸ਼ੀਆ ਪੀੜਤ ਮਹਿਲਾ ਵੀ ਸ਼ਾਮਲ ਹੈ, ਜਿਸ ਨੂੰ ਆਈਪੈਡ ਜਾਂ ਨੋਟਪੈਡ ਵੇਚਿਆ ਗਿਆ ਸੀ। ਪਟੇਲ ਦੇ ਮੁਤਾਬਿਕ ਕੰਪਨੀ ਗਾਹਕਾਂ ਤੋਂ ਸਿੱਧੀ ਡੈਬਿਟ ਰਾਹੀਂ ਪੈਸੇ ਇਕੱਠੇ ਕਰਦੀ ਸੀ ਤੇ ਇਹ ਰਕਮ ਪਹਿਲਾਂ ਦੇ ਗਾਹਕਾਂ ਦੇ ਆਰਡਰ ਪੂਰੇ ਕਰਨ ਲਈ ਵਰਤੇ ਜਾਂਦੇ ਸਨ। ਇਹ ਪੈਸਾ ਇਕੱਠਾ ਕਰਨ ਲਈ ਫਲੋ ਟੂ ਕੈਸ਼ ਨਾਮਕ ਦਰਮਿਆਨੀ ਕੰਪਨੀ ਦੀ ਵਰਤੋਂ ਕੀਤੀ ਗਈ ਸੀ। ਕੰਪਨੀ ਕੋਲ ਆਮ ਤੌਰ ਤੇ ਸਟਾਕ ਨਹੀਂ ਹੁੰਦਾ ਸੀ। ਨਵੇਂ ਗਾਹਕਾਂ ਤੋਂ ਪੈਸਾ ਲੈ ਕੇ ਪੁਰਾਣਿਆਂ ਦੇ ਆਰਡਰ ਪੂਰੇ ਕੀਤੇ ਜਾਂਦੇ ਸਨ। ਲਿਕੁਇਡੇਟਰ ਨੇ ਇਸ ਨੂੰ ਵਾਈਟ ਕਾਲਰ ਚੋਰੀ ਕਿਹਾ ਹੈ। ਕੁੱਲ 51 ਗਾਹਕਾਂ ਨੂੰ ਲਗਭਗ $38,865 ਦਾ ਨੁਕਸਾਨ ਹੋਇਆ ਹੈ। ਕੰਪਨੀ ਉੱਤੇ ਟੈਕਸ ਵਿਭਾਗ ਦਾ ਵੀ ਕਾਫੀ ਬਕਾਇਆ ਹੈ, ਜਿਸ ਕਰਕੇ ਗਾਹਕ ਹੁਣ ਅਸੁਰੱਖਿਅਤ ਕਰਜ਼ਦਾਰ ਬਣ ਗਏ ਹਨ। ਹੈਮਿਲਟਨ ਦੇ ਰਹਿਣ ਵਾਲੇ ਰਾਹਿਲ ਮੁਨੀਰ ਥਰਾਨੀ ਕੰਪਨੀ ਦੇ ਇਕੱਲੇ ਸ਼ੇਅਰ ਹੋਲਡਰ ਅਤੇ ਡਾਇਰੈਕਟਰ ਦਰਜ ਹਨ। ਉਹਨਾਂ ਨੇ ਕਿਹਾ ਹੈ ਕਿ ਉਹ ਇਸ ਸਮੇਂ ਸਿਹਤ ਸੰਬੰਧੀ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਹਨ ਅਤੇ ਲਿਕੁਇਡੇਸ਼ਨ ਵਿੱਚ ਪੂਰਾ ਸਹਿਯੋਗ ਦੇ ਰਹੇ ਹਨ। ਇਸ ਮਾਮਲੇ ਦੀ ਜਾਂਚ ਕਮਰਸ ਕਮਿਸ਼ਨ ਵੱਲੋਂ ਕੀਤੀ ਗਈ ਹੈ। ਕੰਪਨੀ ਨੇ ਅਸੁਚੱਜੇ ਵਪਾਰਕ ਵਿਹਾਰ ਦੇ ਦੋਸ਼ ਕਬੂਲ ਕੀਤੇ ਹਨ ਅਤੇ ਹੈਮਿਲਟਨ ਜ਼ਿਲ੍ਹਾ ਅਦਾਲਤ ਵੱਲੋਂ $60,000 ਜੁਰਮਾਨਾ ਅਤੇ $7500 ਮਨੋਵਿਗਿਆਨਿਕ ਹਾਨੀ ਦੀ ਭਰਪਾਈ ਦੇ ਹੁਕਮ ਜਾਰੀ ਕੀਤੇ ਹਨ। ਲਿਕੁਇਡੇਟਰ ਨੇ ਸਾਰੇ ਕਰਜ਼ਦਾਰਾਂ ਨੂੰ ਕਿਹਾ ਹੈ ਕਿ ਉਹ ਤੁਰੰਤ ਫਲੋ ਟੂ ਕੈਸ਼ ਨੂੰ ਭੁਗਤਾਨ ਰੋਕਣ। ਮਾਮਲਾ ਹੁਣ ਵੀ ਜਾਂਚ ਅਧੀਨ ਹੈ ਤੇ ਪ੍ਰਭਾਵਿਤ ਗਾਹਕਾਂ ਨੂੰ ਇਨਸਾਫ ਦਿਵਾਉਣ ਲਈ ਕਦਮ ਚੁੱਕੇ ਜਾ ਰਹੇ ਹਨ।
ਨਿਊਜ਼ੀਲੈਂਡ ਵਿੱਚ ਇੱਕ ਵੱਡੇ ਧੋਖਾਧੜੀ ਮਾਮਲੇ ਦਾ ਪਰਦਾਫਾਸ਼ ਹੋਇਆ ਹੈ। Tech Vault Enterprises ਨਾਮ ਦੀ ਮਾਰਕੀਟਿੰਗ ਕੰਪਨੀ, ਜਿਸ ਨੂੰ ਹੁਣ ਲਿਕੁਇਡੇਸ਼ਨ ਦੇ ਵਿੱਚ ਰੱਖਿਆ ਗਿਆ ਹੈ, ਉੱਤੇ ਪੌਂਜੀ ਸਕੀਮ ਚਲਾਉਣ ਦੇ ਗੰਭੀਰ ਦੋਸ਼ ਲੱਗੇ ਹਨ। ਲਿਕੁਇਡੇਟਰ ਪ੍ਰਿਤੇਸ਼ ਪਟੇਲ ਨੇ ਖੁਲਾਸਾ ਕੀਤਾ ਹੈ ਕਿ ਕੰਪਨੀ ਨੇ ਕਾਲ ਸੈਂਟਰ ਰਾਹੀਂ ਦੇਸ਼ ਭਰ ਵਿੱਚ ਲੋਕਾਂ ਨੂੰ ਠੱਗਿਆ ਹੈ। ਪੀੜਤਾਂ ਵਿੱਚ 87 ਸਾਲ ਦੀ ਡਿਮੈਂਸ਼ੀਆ ਪੀੜਤ ਮਹਿਲਾ ਵੀ ਸ਼ਾਮਲ ਹੈ, ਜਿਸ ਨੂੰ ਆਈਪੈਡ ਜਾਂ ਨੋਟਪੈਡ ਵੇਚਿਆ ਗਿਆ ਸੀ। ਪਟੇਲ ਦੇ ਮੁਤਾਬਿਕ ਕੰਪਨੀ ਗਾਹਕਾਂ ਤੋਂ ਸਿੱਧੀ ਡੈਬਿਟ ਰਾਹੀਂ ਪੈਸੇ ਇਕੱਠੇ ਕਰਦੀ ਸੀ ਤੇ ਇਹ ਰਕਮ ਪਹਿਲਾਂ ਦੇ ਗਾਹਕਾਂ ਦੇ ਆਰਡਰ ਪੂਰੇ ਕਰਨ ਲਈ ਵਰਤੇ ਜਾਂਦੇ ਸਨ। ਇਹ ਪੈਸਾ ਇਕੱਠਾ ਕਰਨ ਲਈ ਫਲੋ ਟੂ ਕੈਸ਼ ਨਾਮਕ ਦਰਮਿਆਨੀ ਕੰਪਨੀ ਦੀ ਵਰਤੋਂ ਕੀਤੀ ਗਈ ਸੀ। ਕੰਪਨੀ ਕੋਲ ਆਮ ਤੌਰ ਤੇ ਸਟਾਕ ਨਹੀਂ ਹੁੰਦਾ ਸੀ। ਨਵੇਂ ਗਾਹਕਾਂ ਤੋਂ ਪੈਸਾ ਲੈ ਕੇ ਪੁਰਾਣਿਆਂ ਦੇ ਆਰਡਰ ਪੂਰੇ ਕੀਤੇ ਜਾਂਦੇ ਸਨ। ਲਿਕੁਇਡੇਟਰ ਨੇ ਇਸ ਨੂੰ ਵਾਈਟ ਕਾਲਰ ਚੋਰੀ ਕਿਹਾ ਹੈ। ਕੁੱਲ 51 ਗਾਹਕਾਂ ਨੂੰ ਲਗਭਗ $38,865 ਦਾ ਨੁਕਸਾਨ ਹੋਇਆ ਹੈ। ਕੰਪਨੀ ਉੱਤੇ ਟੈਕਸ ਵਿਭਾਗ ਦਾ ਵੀ ਕਾਫੀ ਬਕਾਇਆ ਹੈ, ਜਿਸ ਕਰਕੇ ਗਾਹਕ ਹੁਣ ਅਸੁਰੱਖਿਅਤ ਕਰਜ਼ਦਾਰ ਬਣ ਗਏ ਹਨ। ਹੈਮਿਲਟਨ ਦੇ ਰਹਿਣ ਵਾਲੇ ਰਾਹਿਲ ਮੁਨੀਰ ਥਰਾਨੀ ਕੰਪਨੀ ਦੇ ਇਕੱਲੇ ਸ਼ੇਅਰ ਹੋਲਡਰ ਅਤੇ ਡਾਇਰੈਕਟਰ ਦਰਜ ਹਨ। ਉਹਨਾਂ ਨੇ ਕਿਹਾ ਹੈ ਕਿ ਉਹ ਇਸ ਸਮੇਂ ਸਿਹਤ ਸੰਬੰਧੀ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਹਨ ਅਤੇ ਲਿਕੁਇਡੇਸ਼ਨ ਵਿੱਚ ਪੂਰਾ ਸਹਿਯੋਗ ਦੇ ਰਹੇ ਹਨ। ਇਸ ਮਾਮਲੇ ਦੀ ਜਾਂਚ ਕਮਰਸ ਕਮਿਸ਼ਨ ਵੱਲੋਂ ਕੀਤੀ ਗਈ ਹੈ। ਕੰਪਨੀ ਨੇ ਅਸੁਚੱਜੇ ਵਪਾਰਕ ਵਿਹਾਰ ਦੇ ਦੋਸ਼ ਕਬੂਲ ਕੀਤੇ ਹਨ ਅਤੇ ਹੈਮਿਲਟਨ ਜ਼ਿਲ੍ਹਾ ਅਦਾਲਤ ਵੱਲੋਂ $60,000 ਜੁਰਮਾਨਾ ਅਤੇ $7500 ਮਨੋਵਿਗਿਆਨਿਕ ਹਾਨੀ ਦੀ ਭਰਪਾਈ ਦੇ ਹੁਕਮ ਜਾਰੀ ਕੀਤੇ ਹਨ। ਲਿਕੁਇਡੇਟਰ ਨੇ ਸਾਰੇ ਕਰਜ਼ਦਾਰਾਂ ਨੂੰ ਕਿਹਾ ਹੈ ਕਿ ਉਹ ਤੁਰੰਤ ਫਲੋ ਟੂ ਕੈਸ਼ ਨੂੰ ਭੁਗਤਾਨ ਰੋਕਣ। ਮਾਮਲਾ ਹੁਣ ਵੀ ਜਾਂਚ ਅਧੀਨ ਹੈ ਤੇ ਪ੍ਰਭਾਵਿਤ ਗਾਹਕਾਂ ਨੂੰ ਇਨਸਾਫ ਦਿਵਾਉਣ ਲਈ ਕਦਮ ਚੁੱਕੇ ਜਾ ਰਹੇ ਹਨ। ਨਿਊਜ਼ੀਲੈਂਡ ਵਿੱਚ ਇੱਕ ਵੱਡੇ ਧੋਖਾਧੜੀ ਮਾਮਲੇ ਦਾ ਪਰਦਾਫਾਸ਼ ਹੋਇਆ ਹੈ। Tech Vault Enterprises ਨਾਮ ਦੀ ਮਾਰਕੀਟਿੰਗ ਕੰਪਨੀ, ਜਿਸ ਨੂੰ ਹੁਣ ਲਿਕੁਇਡੇਸ਼ਨ ਦੇ ਵਿੱਚ ਰੱਖਿਆ ਗਿਆ ਹੈ, ਉੱਤੇ ਪੌਂਜੀ ਸਕੀਮ ਚਲਾਉਣ ਦੇ ਗੰਭੀਰ ਦੋਸ਼ ਲੱਗੇ ਹਨ। ਲਿਕੁਇਡੇਟਰ ਪ੍ਰਿਤੇਸ਼ ਪਟੇਲ ਨੇ ਖੁਲਾਸਾ ਕੀਤਾ ਹੈ ਕਿ ਕੰਪਨੀ ਨੇ ਕਾਲ ਸੈਂਟਰ ਰਾਹੀਂ ਦੇਸ਼ ਭਰ ਵਿੱਚ ਲੋਕਾਂ ਨੂੰ ਠੱਗਿਆ ਹੈ। ਪੀੜਤਾਂ ਵਿੱਚ 87 ਸਾਲ ਦੀ ਡਿਮੈਂਸ਼ੀਆ ਪੀੜਤ ਮਹਿਲਾ ਵੀ ਸ਼ਾਮਲ ਹੈ, ਜਿਸ ਨੂੰ ਆਈਪੈਡ ਜਾਂ ਨੋਟਪੈਡ ਵੇਚਿਆ ਗਿਆ ਸੀ। ਪਟੇਲ ਦੇ ਮੁਤਾਬਿਕ ਕੰਪਨੀ ਗਾਹਕਾਂ ਤੋਂ ਸਿੱਧੀ ਡੈਬਿਟ ਰਾਹੀਂ ਪੈਸੇ ਇਕੱਠੇ ਕਰਦੀ ਸੀ ਤੇ ਇਹ ਰਕਮ ਪਹਿਲਾਂ ਦੇ ਗਾਹਕਾਂ ਦੇ ਆਰਡਰ ਪੂਰੇ ਕਰਨ ਲਈ ਵਰਤੇ ਜਾਂਦੇ ਸਨ। ਇਹ ਪੈਸਾ ਇਕੱਠਾ ਕਰਨ ਲਈ ਫਲੋ ਟੂ ਕੈਸ਼ ਨਾਮਕ ਦਰਮਿਆਨੀ ਕੰਪਨੀ ਦੀ ਵਰਤੋਂ ਕੀਤੀ ਗਈ ਸੀ। ਕੰਪਨੀ ਕੋਲ ਆਮ ਤੌਰ ਤੇ ਸਟਾਕ ਨਹੀਂ ਹੁੰਦਾ ਸੀ। ਨਵੇਂ ਗਾਹਕਾਂ ਤੋਂ ਪੈਸਾ ਲੈ ਕੇ ਪੁਰਾਣਿਆਂ ਦੇ ਆਰਡਰ ਪੂਰੇ ਕੀਤੇ ਜਾਂਦੇ ਸਨ। ਲਿਕੁਇਡੇਟਰ ਨੇ ਇਸ ਨੂੰ ਵਾਈਟ ਕਾਲਰ ਚੋਰੀ ਕਿਹਾ ਹੈ। ਕੁੱਲ 51 ਗਾਹਕਾਂ ਨੂੰ ਲਗਭਗ $38,865 ਦਾ ਨੁਕਸਾਨ ਹੋਇਆ ਹੈ। ਕੰਪਨੀ ਉੱਤੇ ਟੈਕਸ ਵਿਭਾਗ ਦਾ ਵੀ ਕਾਫੀ ਬਕਾਇਆ ਹੈ, ਜਿਸ ਕਰਕੇ ਗਾਹਕ ਹੁਣ ਅਸੁਰੱਖਿਅਤ ਕਰਜ਼ਦਾਰ ਬਣ ਗਏ ਹਨ। ਹੈਮਿਲਟਨ ਦੇ ਰਹਿਣ ਵਾਲੇ ਰਾਹਿਲ ਮੁਨੀਰ ਥਰਾਨੀ ਕੰਪਨੀ ਦੇ ਇਕੱਲੇ ਸ਼ੇਅਰ ਹੋਲਡਰ ਅਤੇ ਡਾਇਰੈਕਟਰ ਦਰਜ ਹਨ। ਉਹਨਾਂ ਨੇ ਕਿਹਾ ਹੈ ਕਿ ਉਹ ਇਸ ਸਮੇਂ ਸਿਹਤ ਸੰਬੰਧੀ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਹਨ ਅਤੇ ਲਿਕੁਇਡੇਸ਼ਨ ਵਿੱਚ ਪੂਰਾ ਸਹਿਯੋਗ ਦੇ ਰਹੇ ਹਨ। ਇਸ ਮਾਮਲੇ ਦੀ ਜਾਂਚ ਕਮਰਸ ਕਮਿਸ਼ਨ ਵੱਲੋਂ ਕੀਤੀ ਗਈ ਹੈ। ਕੰਪਨੀ ਨੇ ਅਸੁਚੱਜੇ ਵਪਾਰਕ ਵਿਹਾਰ ਦੇ ਦੋਸ਼ ਕਬੂਲ ਕੀਤੇ ਹਨ ਅਤੇ ਹੈਮਿਲਟਨ ਜ਼ਿਲ੍ਹਾ ਅਦਾਲਤ ਵੱਲੋਂ $60,000 ਜੁਰਮਾਨਾ ਅਤੇ $7500 ਮਨੋਵਿਗਿਆਨਿਕ ਹਾਨੀ ਦੀ ਭਰਪਾਈ ਦੇ ਹੁਕਮ ਜਾਰੀ ਕੀਤੇ ਹਨ। ਲਿਕੁਇਡੇਟਰ ਨੇ ਸਾਰੇ ਕਰਜ਼ਦਾਰਾਂ ਨੂੰ ਕਿਹਾ ਹੈ ਕਿ ਉਹ ਤੁਰੰਤ ਫਲੋ ਟੂ ਕੈਸ਼ ਨੂੰ ਭੁਗਤਾਨ ਰੋਕਣ। ਮਾਮਲਾ ਹੁਣ ਵੀ ਜਾਂਚ ਅਧੀਨ ਹੈ ਤੇ ਪ੍ਰਭਾਵਿਤ ਗਾਹਕਾਂ ਨੂੰ ਇਨਸਾਫ ਦਿਵਾਉਣ ਲਈ ਕਦਮ ਚੁੱਕੇ ਜਾ ਰਹੇ ਹਨ। ਨਿਊਜ਼ੀਲੈਂਡ ਵਿੱਚ ਇੱਕ ਵੱਡੇ ਧੋਖਾਧੜੀ ਮਾਮਲੇ ਦਾ ਪਰਦਾਫਾਸ਼ ਹੋਇਆ ਹੈ। Tech Vault Enterprises ਨਾਮ ਦੀ ਮਾਰਕੀਟਿੰਗ ਕੰਪਨੀ, ਜਿਸ ਨੂੰ ਹੁਣ ਲਿਕੁਇਡੇਸ਼ਨ ਦੇ ਵਿੱਚ ਰੱਖਿਆ ਗਿਆ ਹੈ, ਉੱਤੇ ਪੌਂਜੀ ਸਕੀਮ ਚਲਾਉਣ ਦੇ ਗੰਭੀਰ ਦੋਸ਼ ਲੱਗੇ ਹਨ। ਲਿਕੁਇਡੇਟਰ ਪ੍ਰਿਤੇਸ਼ ਪਟੇਲ ਨੇ ਖੁਲਾਸਾ ਕੀਤਾ ਹੈ ਕਿ ਕੰਪਨੀ ਨੇ ਕਾਲ ਸੈਂਟਰ ਰਾਹੀਂ ਦੇਸ਼ ਭਰ ਵਿੱਚ ਲੋਕਾਂ ਨੂੰ ਠੱਗਿਆ ਹੈ। ਪੀੜਤਾਂ ਵਿੱਚ 87 ਸਾਲ ਦੀ ਡਿਮੈਂਸ਼ੀਆ ਪੀੜਤ ਮਹਿਲਾ ਵੀ ਸ਼ਾਮਲ ਹੈ, ਜਿਸ ਨੂੰ ਆਈਪੈਡ ਜਾਂ ਨੋਟਪੈਡ ਵੇਚਿਆ ਗਿਆ ਸੀ। ਪਟੇਲ ਦੇ ਮੁਤਾਬਿਕ ਕੰਪਨੀ ਗਾਹਕਾਂ ਤੋਂ ਸਿੱਧੀ ਡੈਬਿਟ ਰਾਹੀਂ ਪੈਸੇ ਇਕੱਠੇ ਕਰਦੀ ਸੀ ਤੇ ਇਹ ਰਕਮ ਪਹਿਲਾਂ ਦੇ ਗਾਹਕਾਂ ਦੇ ਆਰਡਰ ਪੂਰੇ ਕਰਨ ਲਈ ਵਰਤੇ ਜਾਂਦੇ ਸਨ। ਇਹ ਪੈਸਾ ਇਕੱਠਾ ਕਰਨ ਲਈ ਫਲੋ ਟੂ ਕੈਸ਼ ਨਾਮਕ ਦਰਮਿਆਨੀ ਕੰਪਨੀ ਦੀ ਵਰਤੋਂ ਕੀਤੀ ਗਈ ਸੀ। ਕੰਪਨੀ ਕੋਲ ਆਮ ਤੌਰ ਤੇ ਸਟਾਕ ਨਹੀਂ ਹੁੰਦਾ ਸੀ। ਨਵੇਂ ਗਾਹਕਾਂ ਤੋਂ ਪੈਸਾ ਲੈ ਕੇ ਪੁਰਾਣਿਆਂ ਦੇ ਆਰਡਰ ਪੂਰੇ ਕੀਤੇ ਜਾਂਦੇ ਸਨ। ਲਿਕੁਇਡੇਟਰ ਨੇ ਇਸ ਨੂੰ ਵਾਈਟ ਕਾਲਰ ਚੋਰੀ ਕਿਹਾ ਹੈ। ਕੁੱਲ 51 ਗਾਹਕਾਂ ਨੂੰ ਲਗਭਗ $38,865 ਦਾ ਨੁਕਸਾਨ ਹੋਇਆ ਹੈ। ਕੰਪਨੀ ਉੱਤੇ ਟੈਕਸ ਵਿਭਾਗ ਦਾ ਵੀ ਕਾਫੀ ਬਕਾਇਆ ਹੈ, ਜਿਸ ਕਰਕੇ ਗਾਹਕ ਹੁਣ ਅਸੁਰੱਖਿਅਤ ਕਰਜ਼ਦਾਰ ਬਣ ਗਏ ਹਨ। ਹੈਮਿਲਟਨ ਦੇ ਰਹਿਣ ਵਾਲੇ ਰਾਹਿਲ ਮੁਨੀਰ ਥਰਾਨੀ ਕੰਪਨੀ ਦੇ ਇਕੱਲੇ ਸ਼ੇਅਰ ਹੋਲਡਰ ਅਤੇ ਡਾਇਰੈਕਟਰ ਦਰਜ ਹਨ। ਉਹਨਾਂ ਨੇ ਕਿਹਾ ਹੈ ਕਿ ਉਹ ਇਸ ਸਮੇਂ ਸਿਹਤ ਸੰਬੰਧੀ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਹਨ ਅਤੇ ਲਿਕੁਇਡੇਸ਼ਨ ਵਿੱਚ ਪੂਰਾ ਸਹਿਯੋਗ ਦੇ ਰਹੇ ਹਨ। ਇਸ ਮਾਮਲੇ ਦੀ ਜਾਂਚ ਕਮਰਸ ਕਮਿਸ਼ਨ ਵੱਲੋਂ ਕੀਤੀ ਗਈ ਹੈ। ਕੰਪਨੀ ਨੇ ਅਸੁਚੱਜੇ ਵਪਾਰਕ ਵਿਹਾਰ ਦੇ ਦੋਸ਼ ਕਬੂਲ ਕੀਤੇ ਹਨ ਅਤੇ ਹੈਮਿਲਟਨ ਜ਼ਿਲ੍ਹਾ ਅਦਾਲਤ ਵੱਲੋਂ $60,000 ਜੁਰਮਾਨਾ ਅਤੇ $7500 ਮਨੋਵਿਗਿਆਨਿਕ ਹਾਨੀ ਦੀ ਭਰਪਾਈ ਦੇ ਹੁਕਮ ਜਾਰੀ ਕੀਤੇ ਹਨ। ਲਿਕੁਇਡੇਟਰ ਨੇ ਸਾਰੇ ਕਰਜ਼ਦਾਰਾਂ ਨੂੰ ਕਿਹਾ ਹੈ ਕਿ ਉਹ ਤੁਰੰਤ ਫਲੋ ਟੂ ਕੈਸ਼ ਨੂੰ ਭੁਗਤਾਨ ਰੋਕਣ। ਮਾਮਲਾ ਹੁਣ ਵੀ ਜਾਂਚ ਅਧੀਨ ਹੈ ਤੇ ਪ੍ਰਭਾਵਿਤ ਗਾਹਕਾਂ ਨੂੰ ਇਨਸਾਫ ਦਿਵਾਉਣ ਲਈ ਕਦਮ ਚੁੱਕੇ ਜਾ ਰਹੇ ਹਨ। ਨਿਊਜ਼ੀਲੈਂਡ ਵਿੱਚ ਇੱਕ ਵੱਡੇ ਧੋਖਾਧੜੀ ਮਾਮਲੇ ਦਾ ਪਰਦਾਫਾਸ਼ ਹੋਇਆ ਹੈ। Tech Vault Enterprises ਨਾਮ ਦੀ ਮਾਰਕੀਟਿੰਗ ਕੰਪਨੀ, ਜਿਸ ਨੂੰ ਹੁਣ ਲਿਕੁਇਡੇਸ਼ਨ ਦੇ ਵਿੱਚ ਰੱਖਿਆ ਗਿਆ ਹੈ, ਉੱਤੇ ਪੌਂਜੀ ਸਕੀਮ ਚਲਾਉਣ ਦੇ ਗੰਭੀਰ ਦੋਸ਼ ਲੱਗੇ ਹਨ। ਲਿਕੁਇਡੇਟਰ ਪ੍ਰਿਤੇਸ਼ ਪਟੇਲ ਨੇ ਖੁਲਾਸਾ ਕੀਤਾ ਹੈ ਕਿ ਕੰਪਨੀ ਨੇ ਕਾਲ ਸੈਂਟਰ ਰਾਹੀਂ ਦੇਸ਼ ਭਰ ਵਿੱਚ ਲੋਕਾਂ ਨੂੰ ਠੱਗਿਆ ਹੈ। ਪੀੜਤਾਂ ਵਿੱਚ 87 ਸਾਲ ਦੀ ਡਿਮੈਂਸ਼ੀਆ ਪੀੜਤ ਮਹਿਲਾ ਵੀ ਸ਼ਾਮਲ ਹੈ, ਜਿਸ ਨੂੰ ਆਈਪੈਡ ਜਾਂ ਨੋਟਪੈਡ ਵੇਚਿਆ ਗਿਆ ਸੀ। ਪਟੇਲ ਦੇ ਮੁਤਾਬਿਕ ਕੰਪਨੀ ਗਾਹਕਾਂ ਤੋਂ ਸਿੱਧੀ ਡੈਬਿਟ ਰਾਹੀਂ ਪੈਸੇ ਇਕੱਠੇ ਕਰਦੀ ਸੀ ਤੇ ਇਹ ਰਕਮ ਪਹਿਲਾਂ ਦੇ ਗਾਹਕਾਂ ਦੇ ਆਰਡਰ ਪੂਰੇ ਕਰਨ ਲਈ ਵਰਤੇ ਜਾਂਦੇ ਸਨ।
ਇਹ ਪੈਸਾ ਇਕੱਠਾ ਕਰਨ ਲਈ ਫਲੋ ਟੂ ਕੈਸ਼ ਨਾਮਕ ਦਰਮਿਆਨੀ ਕੰਪਨੀ ਦੀ ਵਰਤੋਂ ਕੀਤੀ ਗਈ ਸੀ। ਕੰਪਨੀ ਕੋਲ ਆਮ ਤੌਰ ਤੇ ਸਟਾਕ ਨਹੀਂ ਹੁੰਦਾ ਸੀ। ਨਵੇਂ ਗਾਹਕਾਂ ਤੋਂ ਪੈਸਾ ਲੈ ਕੇ ਪੁਰਾਣਿਆਂ ਦੇ ਆਰਡਰ ਪੂਰੇ ਕੀਤੇ ਜਾਂਦੇ ਸਨ। ਲਿਕਵੀਡੇਟਰ ਨੇ ਇਸ ਨੂੰ ਵਾਈਟ ਕਾਲਰ ਚੋਰੀ ਕਿਹਾ ਹੈ। ਕੁੱਲ 51 ਗਾਹਕਾਂ ਨੂੰ ਲਗਭਗ $38,865 ਦਾ ਨੁਕਸਾਨ ਹੋਇਆ ਹੈ। ਕੰਪਨੀ ਉੱਤੇ ਟੈਕਸ ਵਿਭਾਗ ਦਾ ਵੀ ਕਾਫੀ ਬਕਾਇਆ ਹੈ, ਜਿਸ ਕਰਕੇ ਗਾਹਕ ਹੁਣ ਅਸੁਰੱਖਿਅਤ ਕਰਜ਼ਦਾਰ ਬਣ ਗਏ ਹਨ। ਹੈਮਿਲਟਨ ਦੇ ਰਹਿਣ ਵਾਲੇ ਰਾਹਿਲ ਮੁਨੀਰ ਥਰਾਨੀ ਕੰਪਨੀ ਦੇ ਇਕੱਲੇ ਸ਼ੇਅਰ ਹੋਲਡਰ ਅਤੇ ਡਾਇਰੈਕਟਰ ਦਰਜ ਹਨ। ਉਹਨਾਂ ਨੇ ਕਿਹਾ ਹੈ ਕਿ ਉਹ ਇਸ ਸਮੇਂ ਸਿਹਤ ਸੰਬੰਧੀ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਹਨ ਅਤੇ ਲਿਕਵੀਡੇਸ਼ਨ ਵਿੱਚ ਪੂਰਾ ਸਹਿਯੋਗ ਦੇ ਰਹੇ ਹਨ। ਇਸ ਮਾਮਲੇ ਦੀ ਜਾਂਚ ਕਮਰਸ ਕਮਿਸ਼ਨ ਵੱਲੋਂ ਕੀਤੀ ਗਈ ਹੈ। ਕੰਪਨੀ ਨੇ ਅਸੁਚੱਜੇ ਵਪਾਰਕ ਵਿਹਾਰ ਦੇ ਦੋਸ਼ ਕਬੂਲ ਕੀਤੇ ਹਨ ਅਤੇ ਹੈਮਿਲਟਨ ਜ਼ਿਲ੍ਹਾ ਅਦਾਲਤ ਵੱਲੋਂ $60,000 ਜੁਰਮਾਨਾ ਅਤੇ $7500 ਮਨੋਵਿਗਿਆਨਿਕ ਹਾਨੀ ਦੀ ਭਰਪਾਈ ਦੇ ਹੁਕਮ ਜਾਰੀ ਕੀਤੇ ਹਨ। ਲਿਕਵੀਡੇਟਰ ਨੇ ਸਾਰੇ ਕਰਜ਼ਦਾਰਾਂ ਨੂੰ ਕਿਹਾ ਹੈ ਕਿ ਉਹ ਤੁਰੰਤ ਫਲੋ ਟੂ ਕੈਸ਼ ਨੂੰ ਭੁਗਤਾਨ ਰੋਕਣ। ਮਾਮਲਾ ਹੁਣ ਵੀ ਜਾਂਚ ਅਧੀਨ ਹੈ ਤੇ ਪ੍ਰਭਾਵਿਤ ਗਾਹਕਾਂ ਨੂੰ ਇਨਸਾਫ ਦਿਵਾਉਣ ਲਈ ਕਦਮ ਚੁੱਕੇ ਜਾ ਰਹੇ ਹਨ। ਨਿਊਜ਼ੀਲੈਂਡ ਵਿੱਚ ਇੱਕ ਵੱਡੇ ਧੋਖਾਧੜੀ ਮਾਮਲੇ ਦਾ ਪਰਦਾਫਾਸ਼ ਹੋਇਆ ਹੈ। Tech Vault Enterprises ਨਾਮ ਦੀ ਮਾਰਕੀਟਿੰਗ ਕੰਪਨੀ, ਜਿਸ ਨੂੰ ਹੁਣ ਲਿਕਵੀਡੇਸ਼ਨ ਦੇ ਵਿੱਚ ਰੱਖਿਆ ਗਿਆ ਹੈ, ਉੱਤੇ ਪੌਂਜੀ ਸਕੀਮ ਚਲਾਉਣ ਦੇ ਗੰਭੀਰ ਦੋਸ਼ ਲੱਗੇ ਹਨ। ਲਿਕਵੀਡੇਟਰ ਪ੍ਰਿਤੇਸ਼ ਪਟੇਲ ਨੇ ਖੁਲਾਸਾ ਕੀਤਾ ਹੈ ਕਿ ਕੰਪਨੀ ਨੇ ਕਾਲ ਸੈਂਟਰ ਰਾਹੀਂ ਦੇਸ਼ ਭਰ ਵਿੱਚ ਲੋਕਾਂ ਨੂੰ ਠੱਗਿਆ ਹੈ। ਪੀੜਤਾਂ ਵਿੱਚ 87 ਸਾਲ ਦੀ ਡਿਮੈਂਸ਼ੀਆ ਪੀੜਤ ਮਹਿਲਾ ਵੀ ਸ਼ਾਮਲ ਹੈ, ਜਿਸ ਨੂੰ ਆਈਪੈਡ ਜਾਂ ਨੋਟਪੈਡ ਵੇਚਿਆ ਗਿਆ ਸੀ। ਪਟੇਲ ਦੇ ਮੁਤਾਬਿਕ ਕੰਪਨੀ ਗਾਹਕਾਂ ਤੋਂ ਸਿੱਧੀ ਡੈਬਿਟ ਰਾਹੀਂ ਪੈਸੇ ਇਕੱਠੇ ਕਰਦੀ ਸੀ ਤੇ ਇਹ ਰਕਮ ਪਹਿਲਾਂ ਦੇ ਗਾਹਕਾਂ ਦੇ ਆਰਡਰ ਪੂਰੇ ਕਰਨ ਲਈ ਵਰਤੇ ਜਾਂਦੇ ਸਨ। ਇਹ ਪੈਸਾ ਇਕੱਠਾ ਕਰਨ ਲਈ ਫਲੋ ਟੂ ਕੈਸ਼ ਨਾਮਕ ਦਰਮਿਆਨੀ ਕੰਪਨੀ ਦੀ ਵਰਤੋਂ ਕੀਤੀ ਗਈ ਸੀ। ਕੰਪਨੀ ਕੋਲ ਆਮ ਤੌਰ ਤੇ ਸਟਾਕ ਨਹੀਂ ਹੁੰਦਾ ਸੀ। ਨਵੇਂ ਗਾਹਕਾਂ ਤੋਂ ਪੈਸਾ ਲੈ ਕੇ ਪੁਰਾਣਿਆਂ ਦੇ ਆਰਡਰ ਪੂਰੇ ਕੀਤੇ ਜਾਂਦੇ ਸਨ। ਲਿਕਵੀਡੇਟਰ ਨੇ ਇਸ ਨੂੰ ਵਾਈਟ ਕਾਲਰ ਚੋਰੀ ਕਿਹਾ ਹੈ। ਕੁੱਲ 51 ਗਾਹਕਾਂ ਨੂੰ ਲਗਭਗ $38,865 ਦਾ ਨੁਕਸਾਨ ਹੋਇਆ ਹੈ। ਕੰਪਨੀ ਉੱਤੇ ਟੈਕਸ ਵਿਭਾਗ ਦਾ ਵੀ ਕਾਫੀ ਬਕਾਇਆ ਹੈ, ਜਿਸ ਕਰਕੇ ਗਾਹਕ ਹੁਣ ਅਸੁਰੱਖਿਅਤ ਕਰਜ਼ਦਾਰ ਬਣ ਗਏ ਹਨ। ਹੈਮਿਲਟਨ ਦੇ ਰਹਿਣ ਵਾਲੇ ਰਾਹਿਲ ਮੁਨੀਰ ਥਰਾਨੀ ਕੰਪਨੀ ਦੇ ਇਕੱਲੇ ਸ਼ੇਅਰ ਹੋਲਡਰ ਅਤੇ ਡਾਇਰੈਕਟਰ ਦਰਜ ਹਨ। ਉਹਨਾਂ ਨੇ ਕਿਹਾ ਹੈ ਕਿ ਉਹ ਇਸ ਸਮੇਂ ਸਿਹਤ ਸੰਬੰਧੀ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਹਨ ਅਤੇ ਲਿਕਵੀਡੇਸ਼ਨ ਵਿੱਚ ਪੂਰਾ ਸਹਿਯੋਗ ਦੇ ਰਹੇ ਹਨ। ਇਸ ਮਾਮਲੇ ਦੀ ਜਾਂਚ ਕਮਰਸ ਕਮਿਸ਼ਨ ਵੱਲੋਂ ਕੀਤੀ ਗਈ ਹੈ। ਕੰਪਨੀ ਨੇ ਅਸੁਚੱਜੇ ਵਪਾਰਕ ਵਿਹਾਰ ਦੇ ਦੋਸ਼ ਕਬੂਲ ਕੀਤੇ ਹਨ ਅਤੇ ਹੈਮਿਲਟਨ ਜ਼ਿਲ੍ਹਾ ਅਦਾਲਤ ਵੱਲੋਂ $60,000 ਜੁਰਮਾਨਾ ਅਤੇ $7500 ਮਨੋਵਿਗਿਆਨਿਕ ਹਾਨੀ ਦੀ ਭਰਪਾਈ ਦੇ ਹੁਕਮ ਜਾਰੀ ਕੀਤੇ ਹਨ। ਲਿਕਵੀਡੇਟਰ ਨੇ ਸਾਰੇ ਕਰਜ਼ਦਾਰਾਂ ਨੂੰ ਕਿਹਾ ਹੈ ਕਿ ਉਹ ਤੁਰੰਤ ਫਲੋ ਟੂ ਕੈਸ਼ ਨੂੰ ਭੁਗਤਾਨ ਰੋਕਣ। ਮਾਮਲਾ ਹੁਣ ਵੀ ਜਾਂਚ ਅਧੀਨ ਹੈ ਤੇ ਪ੍ਰਭਾਵਿਤ ਗਾਹਕਾਂ ਨੂੰ ਇਨਸਾਫ ਦਿਵਾਉਣ ਲਈ ਕਦਮ ਚੁੱਕੇ ਜਾ ਰਹੇ ਹਨ।